ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਮੈਂ ਉਹਨਾਂ ਭੈਣਾਂ ਤੇ ਉਹਨਾਂ ਭਰਾਵਾਂ ਦੇ ਲਈ ਬਣਾ ਰਹੀ ਆ ਜੋ gurdwara ਸਾਹਿਬ ਜਾ ਕੇ 10, 20 ਜਾਂ 50 ਰੁਪਏ ਦੀ ਭੇਟਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਚੜਾਉਂਦੇ ਨੇ, ਫਿਰ ਉਸ ਦੇ ਬਦਲੇ ਸਾਨੂੰ ਕੀ ਮਿਲਦਾ ਜਾਂ ਫਿਰ ਕੀ ਹੁੰਦਾ, ਉਹ ਸਾਰਾ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਜਿਹੜੀ ਅਸੀਂ ਅਕਸਰ ਨਾ ਕਈ ਵਾਰੀ ਅਣਜਾਣੇ ਦੇ ਵਿੱਚ gurdwara ਸਾਹਿਬ ਜਾ ਕੇ ਗਲਤੀ ਕਰ ਬੈਠਦੇ ਹਾਂ। ਦੇਖੋ, ਜਦੋਂ ਆਪਾਂ ਤੀਰਥ ਸਥਾਨ ਤੇ ਜਾਂਦੇ ਹਾਂ ਜਾਂ ਆਪਾਂ ਪਿੰਡ ਦੇ gurdwara ਸਾਹਿਬ ਜਾਂਦੇ ਹਾਂ, ਜਦੋਂ ਕੋਈ ਪ੍ਰੋਗਰਾਮ ਹੁੰਦਾ ਤਾਂ ਓਬਵੀਅਸਲੀ ਹੁੰਦਾ ਕਿ ਆਪਾਂ ਲੰਗਰ ਜ਼ਰੂਰ ਛਕਾਂਗੇ ਉੱਥੇ। ਤਾਂ ਕੋਸ਼ਿਸ਼ ਕਰਿਆ ਕਰੋ ਜਾਂ ਤਾਂ ਘਰ ਤੋਂ ਹੀ ਦੁੱਧ ਪਾਣੀ ਜਿਹੜਾ ਹੁੰਦਾ ਜਾਂ ਆਟਾ ਕੋਟਾ ਕੁਛ ਲੰਗਰ ਦੇ ਵਿੱਚ ਪਾਉਣ ਲਈ ਲੈ ਕੇ ਜ਼ਰੂਰ ਜਾਇਆ ਕਰੋ, ਜਾਂ ਫਿਰ ਤੁਸੀਂ ਉੱਥੇ ਲੰਗਰ ਹਾਲ ਦੇ ਵਿੱਚ ਗੋਲਕ ਵੀ ਕਈ ਵਾਰੀ ਰੱਖੀ ਹੁੰਦੀ ਆ, ਤਾਂ ਫਿਰ ਤੁਸੀਂ ਉੱਥੇ ਮਾਇਆ ਭੇਟ ਜ਼ਰੂਰ ਕਰਿਆ ਕਰੋ ਸ਼ਰਧਾ ਦੇ ਮੁਤਾਬਕ। ਵੈਸੇ ਤਾਂ ਦੇਖੋ ਜੀ, ਆਪਾਂ ਪਰਮਾਤਮਾ ਦਾ ਦਿੱਤਾ ਹੀ ਖਾਂਦੇ ਹਾਂ, ਆਪਣੀ ਕੀ ਹੈਸੀਅਤ ਜਾਂ ਔਕਾਤ ਕਿ ਆਪਾਂ ਗੁਰੂ ਸਾਹਿਬ ਨੂੰ ਦੇ ਸਕੀਏ। ਪਰ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਸਵਾਸ ਵੀ ਸਫਲ ਹੋਣ, ਸਾਡੀ ਜ਼ਿੰਦਗੀ 'ਚ ਜਿਹੜਾ ਇੱਥੇ ਧਰਤੀ ਤੇ ਆਉਣ ਦਾ ਮਕਸਦ ਉਹ ਵੀ ਸਫਲ ਹੋਵੇ ਤੇ ਸਾਡੀ ਮਾਇਆ ਜਿਹੜੀ ਅਸੀਂ ਕਮਾਉਂਦੇ ਹਾਂ, ਸਾਡੀਆਂ ਕਮਾਈਆਂ ਵਿੱਚ ਬਰਕਤ ਹੋਵੇ ਤਾਂ ਉਹ ਵੀ ਸਫਲ ਹੋਵੇ, ਤਾਂ ਸਾਨੂੰ ਜਿਹੜਾ ਹੈਗਾ ਇਹ ਚੀਜ਼ ਕਰਨੀ ਚਾਹੀਦੀ ਆ, ਤਾਂ ਆਪਾਂ ਨੂੰ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਤੇ ਦੇਖੋ ਜੀ, ਇੱਕ ਇਤਿਹਾਸ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ, ਵੈਸੇ ਤਾਂ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ, ਇੱਕ ਚੀਜ਼ ਮੈਂ ਰਿਕੁਐਸਟ ਤੁਹਾਨੂੰ ਹੋਰ ਕਰੂੰਗੀ, ਕਿਤੇ ਇਹ ਨਾ ਹੋਵੇ ਵੀ ਮੂਹਰੋਂ ਸੁਣਨ ਸਾਰ ਤੁਸੀਂ ਵੀਡੀਓ ਨੂੰ ਸਕਿਪ ਕਰ ਦੋ ਵੀ ਅੱਛਾ ਅੱਛਾ ਠੀਕ ਹੈ, ਹੁਣ ਸਾਨੂੰ ਸਮਝ ਆ ਗਈ। ਲੇਕਿਨ ਅਗਰ ਉਸ ਚੀਜ਼ ਨੂੰ ਅਸੀਂ ਧਿਆਨ 'ਚ ਨਹੀਂ ਰੱਖਦੇ ਫਿਰ ਉਹਦਾ ਸਾਨੂੰ ਫਲ ਨਹੀਂ ਮਿਲਦਾ। ਅਗਰ ਤਾਂ ਫਿਰ ਕਿਉਂ ਨਹੀਂ ਮਿਲਦਾ, ਉਹਦੀ ਵਜ੍ਹਾ ਕੀ ਹੈ, ਜਾਂ ਫਿਰ ਅਗਰ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਗੁਰੂ ਸਾਹਿਬ ਕਿਰਪਾ ਕਰਨ ਫਲ ਮਿਲੇ ਤਾਂ ਫਿਰ ਕਿਹੜੀ ਗੱਲ ਦਾ ਧਿਆਨ ਰੱਖਣਾ, ਉਹ ਵੀ ਮੈਂ ਤੁਹਾਡੇ ਨਾਲ ਉਸ ਤੋਂ ਬਾਅਦ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ। ਸੋ ਜਦੋਂ ਵੀ ਦੇਖੋ ਜੀ ਆਪਾਂ ਦਰਬਾਰ ਸਾਹਿਬ ਜਾਂਦੇ ਆਂਗੇ, ਆਪਾਂ ਮੱਥਾ ਟੇਕਦੇ ਹਾਂ। ਵੈਸੇ ਤਾਂ ਅਗਰ ਆਪਾਂ ਖਾਲੀ ਹੱਥ ਵੀ ਜਾ ਕੇ ਮੱਥਾ ਟੇਕ ਲਈਏ, ਗੁਰੂ ਸਾਹਿਬ ਸਾਡੀ ਸ਼ਰਧਾ ਭਾਵਨਾ ਦੇਖਦੇ ਨੇ ਪਰਮਾਤਮਾ, ਤੇ ਜ਼ਰੂਰੀ ਨਹੀਂ ਵੀ ਆਪਾਂ ਉੱਥੇ ਜਾ ਕੇ 10, 20 ਜਾਂ 50 ਰੁਪਏ ਦਾ ਜਾਂ ਆਪਾਂ ਵੱਧ ਤੋਂ ਵੱਧ ਦਾ ਮੱਥਾ ਟੇਕਣਾ। ਦੇਖੋ ਇਤਿਹਾਸ ਨੂੰ ਅਗਰ ਆਪਾਂ ਪੜ੍ਹਦੇ ਹਾਂ ਤਾਂ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਰਸ਼ਨ ਕਰਨ ਗਿਆ ਸੀ, ਉਹ ਦੇਖੋ ਟੁੱਟੀ ਹੋਈ ਕੌਡੀ ਲੈ ਕੇ ਗਿਆ ਸੀ, ਲੇਕਿਨ ਉਹਦਾ ਪਿਆਰ, ਉਹਦੀ ਸ਼ਰਧਾ ਭਾਵਨਾ ਗੁਰੂ ਲਈ ਇੰਨੀ ਜ਼ਿਆਦਾ ਸੀ ਕਿ ਗੁਰੂ ਸਾਹਿਬ ਜੀ ਨੇ ਬੜੇ ਖੁਸ਼ ਮਨ ਨਾਲ ਹੋ ਕੇ ਆਪ ਉੱਠ ਕੇ ਜਾ ਕੇ ਯਾਨੀ ਉਸ ਗਰੀਬ ਸਿੱਖ ਤੋਂ ਭੇਟਾ ਉਹ ਲੈਤੀ ਸੀ। ਸੋ ਪਰਮਾਤਮਾ ਜਿਹੜੇ ਉਹ ਆਪਣੀ ਸ਼ਰਧਾ ਭਾਵਨਾ ਦੇਖਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਆਪਾਂ ਮੱਥਾ ਟੇਕਦੇ ਹਾਂ, ਆਪਾਂ ਅਕਸਰ ਇੱਕ ਗਲਤੀ ਕਰ ਬੈਠਦੇ ਹਾਂ। ਕਿਹੜੀ ਗਲਤੀ ਕਰਦੇ ਹਾਂ? ਮੰਨ ਲਓ ਆਪਾਂ 50 ਰੁਪਏ ਦਾ ਮੱਥਾ ਟੇਕਿਆ ਜਾਂ ਆਪਾਂ 100 ਰੁਪਏ ਦਾ ਮੱਥਾ ਟੇਕਿਆ। ਅਕਸਰ ਲੋਕ ਕਿੰਨੇ ਦਾ ਮੱਥਾ ਟੇਕਦੇ ਨੇ? 5 ਰੁਪਏ ਦਾ, 10 ਰੁਪਏ ਦਾ, ਹਨਾ। ਤਾਂ ਆਪਾਂ ਉਹਨੂੰ ਕੀ ਕਰਦੇ ਹਾਂ? ਆਪਾਂ ਲੁਕਾ ਕੇ ਜੀ ਆਪਾਂ ਗੋਲਕ ਦੇ ਵਿੱਚ ਪਾ ਦਿੰਦੇ ਹਾਂ। ਲੇਕਿਨ ਇੱਕ ਚੀਜ਼ ਦੀ ਆਪਾਂ ਗਲਤੀ ਕਰਦੇ ਹਾਂ, ਜਦੋਂ ਆਪਾਂ ਕਈ ਵਾਰੀ 100 ਰੁਪਏ ਦਾ ਮੱਥਾ ਟੇਕਦੇ ਹਾਂ ਜਾਂ 50 ਰੁਪਏ ਦਾ, ਫਿਰ ਆਪਾਂ ਉਹਨੂੰ ਏਦਾਂ ਦਿਖਾ ਕੇ ਚੰਗੀ ਤਰ੍ਹਾਂ ਆਪਾਂ ਮੱਥਾ ਟੇਕਦੇ ਹਾਂ। ਰੀਜ਼ਨ ਕੀ ਹੁੰਦਾ ਕਿ ਆਪਾਂ ਨੂੰ ਇਹ ਹੁੰਦਾ ਵੀ ਹਾਂਜੀ ਦੂਜਿਆਂ ਨੂੰ ਪਤਾ ਚੱਲੇ ਕਿ ਅਸੀਂ ਇੰਨੇ ਦਾ ਮੱਥਾ ਟੇਕਿਆ। ਲੇਕਿਨ ਫਿਰ ਸਾਡਾ ਧਿਆਨ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਹਟ ਜਾਂਦਾ ਹੈ, ਗੁਰੂ ਸਾਹਿਬ ਦੇ ਮਤਲਬ ਕਿ ਦੀਦਾਰਾਂ ਨੂੰ ਜਿਹੜਾ ਆਪਾਂ ਆਏ ਹੁੰਦੇ ਆ ਉਹਨਾਂ ਤੋਂ ਹਟ ਕੇ ਆਪਣਾ ਧਿਆਨ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਹਉਮੈ ਹੰਕਾਰ ਵੱਲ ਚਲਿਆ ਜਾਂਦਾ। ਜਦੋਂ ਵੀ ਮੱਥਾ ਟੇਕੋ ਨਾ, ਇੱਕ ਚੀਜ਼ ਦਾ ਧਿਆਨ ਰੱਖਿਓ, ਚਾਹੇ ਤੁਸੀਂ ਜਿੰਨੇ ਦਾ ਮਰਜ਼ੀ ਮੱਥਾ ਟੇਕ ਲਓ, ਇਹ ਜ਼ਰੂਰੀ ਨਹੀਂ ਵੀ ਤੁਸੀਂ 50 ਹੀ ਟੇਕਣੇ ਆ, 100 ਹੀ ਟੇਕਣੇ ਆ, 10 ਹੀ ਟੇਕਣੇ ਆ ਜਾਂ 5 ਹੀ ਟੇਕਣੇ। ਜਿੰਨੀ ਤੁਹਾਡੀ ਮਨ ਦੀ ਸ਼ਰਧਾ ਭਾਵਨਾ, ਜਿੰਨਾ ਤੁਹਾਡਾ ਦਿਲ ਕਰਦਾ ਉਨੇ ਦੇ ਤੁਸੀਂ ਭੇਟਾ ਦਿਓ ਗੁਰੂ ਸਾਹਿਬ ਦੇ ਚਰਨਾਂ 'ਚ। ਲੇਕਿਨ ਕਿਸ ਤਰੀਕੇ ਨਾਲ ਤੁਸੀਂ ਛੁਪਾ ਕੇ ਉਹਨੂੰ ਗੋਲਕ ਦੇ ਵਿੱਚ ਪਾਓ ਤਾਂ ਕਿ ਕੋਲ ਬੈਠੇ ਕਿਸੇ ਬੰਦੇ ਨੂੰ ਵੀ ਦਿਖ ਨਾ ਸਕੇ, ਕਿਸੇ ਇਨਸਾਨ ਨੂੰ ਦੇਖ ਨਾ ਸਕੇ। ਠੀਕ ਹੈ ਜੀ, ਕਹਿੰਦੇ ਹੁੰਦੇ ਆ ਦਾਨ ਕਰੋ ਕਿ ਇੱਕ ਹੱਥ ਦਾਨ ਕਰੇ ਤੇ ਦੂਜੇ ਨੂੰ ਪਤਾ ਨਾ ਚੱਲੇ। ਅਗਰ ਤੁਸੀਂ ਚਾਹੁੰਦੇ ਹੋ ਵੀ ਇਸ ਚੀਜ਼ ਦਾ ਫਲ ਜ਼ਰੂਰ ਮਿਲੇ ਤੁਹਾਨੂੰ ਤੇ ਗੁਰੂ ਸਾਹਿਬ ਬਰਕਤ ਪਾਉਣ, ਪਰਮਾਤਮਾ ਤੁਹਾਡੇ ਸਾਰੇ ਦੁੱਖ ਤੋੜ ਦੇਣ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਕਰ ਦੇਣ, ਤਾਂ ਫਿਰ ਹਮੇਸ਼ਾ ਇਹ ਚੀਜ਼ਾਂ ਦਾ ਧਿਆਨ ਰੱਖਿਓ। ਇੱਕ ਚੀਜ਼ ਹੋਰ ਆਪਾਂ ਜ਼ਰੂਰ ਗਲਤੀ ਕਰਦੇ ਹਾਂ, ਆਪਾਂ ਜਦੋਂ ਵੀ ਮੰਨ ਲਓ ਕੋਈ ਹਨਾ ਗੁਰਪੁਰਬ ਆਉਂਦਾ ਜਾਂ ਮੰਨ ਲਓ ਕੋਈ ਪ੍ਰੋਗਰਾਮ ਹੁੰਦਾ gurdwara ਸਾਹਿਬ ਦੇ ਵਿੱਚ, ਤਾਂ ਸਾਰੀ ਸੰਗਤ ਪਿੰਡ ਦੀ ਮਿਲ ਕੇ ਦਸਵੰਧ ਦੇ ਵਿੱਚੋਂ ਜਾਂ ਵੈਸੇ ਕਈ ਲੋਕ ਨਹੀਂ ਵੀ ਦਸਵੰਧ ਕੱਢਦੇ, ਵੈਸੇ ਜਿਹੜੀ ਮਾਇਆ ਭੇਟ ਕਰਦੇ ਨੇ। ਮੰਨ ਲਓ ਕਿਸੇ ਨੇ 100 ਰੁਪਇਆ ਦਿੱਤਾ, ਉਹਨੇ ਵੀ ਆਪਣਾ ਨਾਮ ਲਿਖਵਾਤਾ, 50 ਰੁਪਏ ਦਿੱਤੇ ਉਹਨੇ ਵੀ ਨਾਮ ਲਿਖਾਤਾ, 500 ਰੁਪਏ ਦਿੱਤੇ ਉਹਨੇ ਵੀ ਨਾਮ ਲਿਖਾਤਾ, ਕਈ ਜਣੇ 2-3 ਹਜ਼ਾਰ ਰੁਪਇਆ ਵੀ ਦਿੰਦੇ ਆ, ਉਹ ਵੀ ਨਾਮ ਲਿਖਾ ਦਿੰਦੇ ਨੇ। ਤਾਂ ਇੱਕ ਚੀਜ਼ ਨਾ ਮਹਿਸੂਸ ਕਰਕੇ ਦੇਖਿਓ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਜਿੱਦਣੇ ਤਾਂ ਤੁਸੀਂ 500 ਰੁਪਇਆ ਮੰਨ ਲਓ ਤੁਸੀਂ ਬਿਨਾਂ ਨਾਮ ਲਿਖਾਏ ਗੁਪਤ ਦਾਨ ਲਿਖਾ ਕੇ ਵੀ ਤੁਸੀਂ ਦਾਨ ਕਰ ਦਿੱਤਾ ਨਾ, ਹੁਣ ਪਿੰਡ 'ਚ ਕਿਸੇ ਨੂੰ ਪਤਾ ਨਹੀਂ ਚੱਲਿਆ ਵੀ ਤੁਸੀਂ 500 ਰੁਪਇਆ ਹਨਾ ਜਿਹੜੀ ਭੇਟਾ ਦਿੱਤੀ ਆ। ਤੁਸੀਂ 10 ਬੰਦਿਆਂ 'ਚ ਬੈਠੇ ਹੋ, ਅਗਰ ਉਸ ਟਾਈਮ ਉਹਨਾਂ ਨੇ ਬੋਲਿਆ ਵੀ ਸਪੀਕਰ ਦੇ ਵਿੱਚ ਵੀ ਗੁਪਤ ਦਾਨ 500 ਰੁਪਇਆ, ਤਾਂ ਤੁਹਾਡੇ ਮਨ ਵਿੱਚ ਨਾ ਹਉਮੈ ਨਹੀਂ ਆਊਗੀ, ਇੱਕ ਅਲੱਗ ਕਹਿੰਦੇ ਨਾ ਹੰਕਾਰ ਜਿਹਾ ਆ ਜਾਂਦਾ ਵੀ ਅੱਛਾ ਹੁਣ ਸਾਰੇ ਸੋਚਣਗੇ ਵੀ ਮੈਂ ਇੰਨੀ ਭੇਟਾ ਦਿੱਤੀ, ਤਾਂ ਉਹ ਚੀਜ਼ ਨਹੀਂ ਆਊਗੀ। ਜੇ ਅਸੀਂ ਚਾਹੁੰਦੇ ਹਾਂ ਵੀ ਵਾਕਈ ਸਾਡੇ ਬਰਕਤ ਪਵੇ, ਹਨਾ, ਪਰਮਾਤਮਾ ਮਿਹਰ ਕਰੇ। ਤੇ ਦੂਜੇ ਪਾਸੇ ਜੇ ਆਪਾਂ 100 ਰੁਪਇਆ ਵੀ ਦੇਈਏ, ਆਪਾਂ ਨਾਮ ਲਿਖਵਾ ਦਿਓ ਵੀ ਫਲਾਨੇ ਬੰਦੇ ਨੇ 100 ਰੁਪਇਆ ਦਿੱਤਾ, ਤੇ ਜੇ ਮੰਨ ਲਓ ਆਪਾਂ ਪੰਜ ਜਣਿਆਂ 'ਚ ਬੈਠੇ ਆ, ਤਾਂ ਵੀ ਅੰਦਰੋਂ ਆਪਾਂ ਐਂ ਜੇ ਹੋ ਜਾਂਦੇ ਆ ਵੀ ਹਾਂਜੀ ਮੇਰਾ ਨਾਮ ਬੋਲਿਆ ਤੇ ਹੁਣ ਇਹਨਾਂ ਨੂੰ ਪਤਾ ਚੱਲ ਗਿਆ ਵੀ ਮੈਂ ਭੇਟਾ ਦੇ ਕੇ ਆਇਆ, ਹਨਾ। ਦੇਖੋ, ਆਪਣੀ ਕੋਈ ਹੈਸੀਅਤ, ਕੋਈ ਔਕਾਤ ਨਹੀਂ ਵੀ ਆਪਾਂ ਗੁਰੂ ਸਾਹਿਬ ਨੂੰ ਕੁਝ ਦੇ ਸਕੀਏ, ਆਪਾਂ ਤਾਂ ਉਹਨਾਂ ਦਾ ਦਿੱਤਾ ਹੋਇਆ ਖਾਂਦੇ ਆ। ਪਰ ਜਿੰਨੀ ਨਿਮਰਤਾ ਦੇ ਨਾਲ ਆਪਾਂ ਭੇਟਾ ਦੇਵਾਂਗੇ, ਜਿੰਨੀ ਸ਼ਰਧਾ ਭਾਵਨਾ ਦੇ ਨਾਲ, ਸੱਚੇ ਮਨ ਦੇ ਨਾਲ ਆਪਾਂ ਭੇਟਾ ਦੇਵਾਂਗੇ, ਉਨੀ ਹੀ ਗੁਰੂ ਸਾਹਿਬ ਮਿਹਰ ਕਰਦੇ ਆ, ਉਨੀ ਹੀ ਸਾਡੇ ਘਰ ਦੇ ਵਿੱਚ ਤਰੱਕੀ ਬਖਸ਼ਦੇ ਨੇ ਗੁਰੂ ਸਾਹਿਬ। ਠੀਕ ਹੈ ਜੀ। ਪਹਿਲਾਂ ਅਕਸਰ ਅਸੀਂ ਵੀ ਇਹ ਗਲਤੀ ਕਰਦੇ ਸੀ ਕਿ ਜਦੋਂ ਗੁਰੂ ਘਰ ਭੇਟਾ ਦੇਣੀ ਨਾ ਤਾਂ ਨਾਮ ਲਿਖਵਾ ਦੇਣਾ, ਲੇਕਿਨ ਜਿਸ ਦਿਨ ਤੋਂ ਮੈਨੂੰ ਇਸ ਚੀਜ਼ ਦਾ ਪਤਾ ਚੱਲਿਆ, ਸਮਝ ਆਈ, ਜਦੋਂ ਆਪਾਂ ਇਸ ਸਿੱਖ ਇਤਿਹਾਸ ਨੂੰ ਡਿਟੇਲ ਦੇ ਵਿੱਚ ਪੜ੍ਹਦੇ ਆ ਨਾ, ਤਾਂ ਆਪਾਂ ਨੂੰ ਪਤਾ ਚੱਲਦਾ ਵੀ ਆਪਾਂ ਬਹੁਤ ਸਾਰੀਆਂ ਗਲਤੀਆਂ ਅਣਜਾਣੇ ਦੇ ਵਿੱਚ ਕਰ ਰਹੇ ਹਾਂ। ਤਾਂ ਫਿਰ ਉਸ ਦਿਨ ਤੋਂ ਬਾਅਦ ਅੱਜ ਤੱਕ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਹਮੇਸ਼ਾ ਪਹਿਲਾਂ ਹੀ ਕਹਿ ਦਈਦਾ ਵੀ ਨਹੀਂ ਜੀ, ਸਿਰਫ ਗੁਪਤ ਦਾਨ। ਕਿਉਂ? ਕਿਉਂਕਿ ਤੁਹਾਡੇ ਕੋਲ ਬੈਠੇ ਕਿਸੇ ਬੰਦੇ ਨੂੰ ਵੀ ਨਾ ਪਤਾ ਚੱਲੇ ਵੀ ਤੁਸੀਂ ਕਿੰਨੀ ਭੇਟ ਦਿੱਤੀ ਹੈ, ਕਿਉਂਕਿ ਫਿਰ ਉਹੀ ਸਫਲ ਹੁੰਦੀ ਆ, ਉਹੀ ਫਲਦੀ ਹੈ ਤੇ ਉਸੇ ਨੂੰ ਹੀ ਬੁਰ ਲੱਗਦਾ। ਸੋ ਇਹ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਿਆ ਕਰੋ। ਕਦੇ ਵੀ ਗੁਰੂ ਘਰ ਜਾ ਕੇ ਜਿਹੜਾ ਮੱਥਾ ਆਪਾਂ ਟੇਕਦੇ ਹਾਂ, ਉਹ ਦਿਖਾ ਕੇ ਨਾ ਟੇਕੋ, ਉਹਨੂੰ ਛੁਪਾ ਕੇ ਮੱਥਾ ਟੇਕੋ, ਵੀ ਚਾਹੇ ਨੀਵੇਂ ਜਿਹੇ ਹੋ ਕੇ ਨਾ ਹੱਥ ਨਾਲ ਗੋਲਕ ਦੇ ਵਿੱਚ ਪਾ ਲਓ, ਤਾਂ ਕਿ ਜਿਹੜਾ ਦੇਖੋ ਜਦੋਂ ਦਰਬਾਰ ਸਾਹਿਬ ਫੁੱਲ ਹੁੰਦਾ, ਭਰਿਆ ਹੁੰਦਾ ਨਾ, ਸੰਗਤਾਂ ਬੈਠੀਆਂ ਹੁੰਦੀਆਂ, ਤਾਂ ਉਦੋਂ ਗੋਲਕ ਦੇ ਕੋਲ ਤੱਕ ਵੀ ਸਿੱਖ ਬੈਠੇ ਹੁੰਦੇ ਨੇ, ਤਾਂ ਉਹਨਾਂ ਨੂੰ ਵੀ ਪਤਾ ਨਾ ਚੱਲੇ ਵੀ ਹਾਂਜੀ ਤੁਸੀਂ ਕਿੰਨੇ ਦਾ ਮੱਥਾ ਟੇਕਿਆ। ਤੇ ਜੇ ਆਪਾਂ ਦਿਖਾ ਕੇ ਮੱਥਾ ਟੇਕਾਂਗੇ ਨਾ, ਤਾਂ ਤੁਸੀਂ ਇਹ ਚੀਜ਼ ਅਜਮਾ ਕੇ ਦੇਖ ਲਿਓ, ਤੁਹਾਡਾ ਗੁਰੂ ਵੱਲੋਂ ਧਿਆਨ ਹਟ ਜੂ, ਦਰਸ਼ਨਾਂ ਵੱਲੋਂ ਧਿਆਨ ਹਟ ਜੂ। ਆਪਾਂ ਕਰਨ ਕੀ ਜਾ ਰਹੇ ਹਾਂ? ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਆਪਾਂ ਉਹਨਾਂ ਦੇ ਦਰ ਤੇ ਆਪਾਂ ਮੰਗਤੇ ਬਣ ਕੇ ਜਾ ਰਹੇ ਹਾਂ। ਤੇ ਜਦੋਂ ਆਪਾਂ ਦਿਖਾ ਕੇ ਨੋਟ ਮੱਥਾ ਟੇਕਦੇ ਹਾਂ, ਤਾਂ ਫਿਰ ਅਸੀਂ ਮੰਗਤੇ ਵਾਲੀ ਚੀਜ਼ ਭੁੱਲ ਜਾਂਦੇ ਹਾਂ। ਫਿਰ ਆਪਾਂ ਐ ਮਹਿਸੂਸ ਕਰਦੇ ਹਾਂ ਵੀ ਅਸੀਂ ਤਾਂ ਪਤਾ ਨਹੀਂ ਕਿੱਡੇ ਕੁ ਤਕੜੇ ਹਾਂ, ਕਿੱਡੇ ਕੁ ਅਸੀਂ ਰਾਜੇ ਹਾਂ। ਸੋ ਇਹ ਗਲਤੀਆਂ ਅਕਸਰ ਆਪਾਂ ਅਣਜਾਣੇ ਦੇ ਵਿੱਚ ਕਰਦੇ ਹਾਂ, ਜਿਨ੍ਹਾਂ ਦਾ ਆਪਾਂ ਨੂੰ ਇਹ ਨਹੀਂ ਪਤਾ ਵੀ ਖਾਮਿਆਜਾ ਆਪਾਂ ਨੂੰ ਕੀ ਭੁਗਤਣਾ ਪੈਂਦਾ। ਫਿਰ ਸਾਡੀ ਸਾਰੀ ਕੀਤੀ ਹੋਈ ਮਿਹਨਤ, ਸਾਡੀ ਸ਼ਰਧਾ ਭਾਵਨਾ ਚਾਹੇ ਲਾ ਲਓ, ਫਿਰ ਚਾਹੇ ਆਪਾਂ ਘਰੋਂ ਕਿੰਨੇ ਸੱਚੇ ਮਨ ਨਾਲ ਤੁਰੇ ਹੋਈਏ, ਲੇਕਿਨ ਫਿਰ ਉਹ ਸਾਰਾ ਕੁਝ ਜ਼ੀਰੋ ਹੋ ਜਾਂਦਾ। ਫਿਰ ਸਾਨੂੰ ਉਹਦਾ ਕੋਈ ਬਰਕਤ ਨਹੀਂ ਮਿਲਦੀ, ਕੋਈ ਫਲ ਨਹੀਂ ਮਿਲਦਾ, ਕੋਈ ਗੁਰੂ ਸਾਹਿਬ ਦੀ ਕਿਰਪਾ ਨਹੀਂ ਹੁੰਦੀ, ਕਿਉਂਕਿ ਮਹਾਰਾਜ ਸਾਡੇ ਦਿਲਾਂ ਦੀਆਂ ਜਾਣਦੇ ਨੇ, ਪਰਮਾਤਮਾ ਜਾਣੀ ਜਾਣ ਨੇ ਵੀ ਅਸੀਂ ਹਉਮੈ ਦੇ ਵਿੱਚ ਆ ਗਏ ਹਾਂ ਤੇ ਅਸੀਂ ਜਿਹੜਾ ਸਹੀ ਰਸਤੇ ਤੋਂ ਭਟਕ ਕੇ ਗਲਤ ਰਸਤੇ ਤੇ ਆ ਗਏ ਹਾਂ। ਸੋ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ। ਇੱਕ ਤਾਂ ਤੁਸੀਂ ਜਦੋਂ ਵੀ ਲੰਗਰ ਛਕਣਾ, ਹਮੇਸ਼ਾ ਘਰ ਤੋਂ ਕੋਈ ਚੀਜ਼ ਲੈ ਕੇ ਜਾਓ ਲੰਗਰ ਦੇ ਵਿੱਚ ਪਾਉਣ ਲਈ, ਜਾਂ ਫਿਰ ਤੁਸੀਂ ਉੱਥੋਂ ਹੀ ਮਾਇਆ ਜਿਹੜੀ ਭੇਟ ਕਰੋ, ਜਿੰਨੀ ਤੁਹਾਡੀ ਸ਼ਰਧਾ ਭਾਵਨਾ ਹੈਗੀ ਆ। ਦੂਸਰੀ ਚੀਜ਼, ਜਦੋਂ ਮੱਥਾ ਟੇਕਣਾ, ਤੁਸੀਂ ਕਦੇ ਵੀ ਦਿਖਾ ਕੇ ਮੱਥਾ ਨਹੀਂ ਟੇਕਣਾ, ਛੁਪਾ ਕੇ ਮੱਥਾ ਟੇਕੋ, ਤਾਂ ਕਿ ਸਿਰਫ ਤੁਹਾਡੇ ਤੇ ਤੁਹਾਡੇ ਗੁਰੂ ਸਾਹਿਬ ਦੇ ਵਿੱਚ ਉਹ ਚੀਜ਼ ਰਹੇ, ਕਿਸੇ ਤੀਸਰੇ ਨੂੰ ਉਸ ਚੀਜ਼ ਦੀ ਭਿਣਕ ਨਾ ਲੱਗੇ। ਤੀਸਰੀ ਚੀਜ਼ ਜਿਹੜੀ ਹੈਗੀ ਆ, ਜਦੋਂ ਵੀ ਤੁਸੀਂ ਆਪਣੀ ਮਾਇਆ ਭੇਟ ਕਰਨੀ ਆ ਕੋਈ ਪ੍ਰੋਗਰਾਮ ਵਾਸਤੇ, ਤਾਂ ਸਪੀਕਰ ਵਿੱਚ ਕਦੇ ਵੀ ਆਪਣਾ ਨਾਮ ਨਾ ਬੁਲਾਓ, ਕਿਉਂਕਿ ਉਹਦੇ ਨਾਲ ਫਿਰ ਬਸ ਉਹ ਦਿਖਾਵਾ ਰਹਿ ਜਾਂਦਾ ਹੈ, ਹੈਨਾ, ਫਾਰਮੈਲਿਟੀ ਰਹਿ ਜਾਂਦੀ ਆ। ਤੇ ਲੇਕਿਨ ਉਹਦੇ ਨਾਲ ਫਿਰ ਸਾਡਾ ਜਿਹੜਾ ਗੁਰੂ ਸਾਹਿਬ ਨਾਲ ਜੁੜਨ ਦਾ ਕਨੈਕਸ਼ਨ ਹੁੰਦਾ, ਇਹ ਨਹੀਂ ਆ ਵੀ ਆਪਾਂ ਮਾਇਆ ਭੇਟ ਕਰਦੇ ਆ ਫੇਰ ਹੀ ਗੁਰੂ ਸਾਹਿਬ ਨਾਲ ਜੁੜਦੇ ਆ, ਲੇਕਿਨ ਜਿਹੜੀ ਸਾਡੀ ਭਾਵਨਾ ਹੁੰਦੀ ਹੈ ਨਾ, ਫਿਰ ਉਹ ਟੁੱਟ ਕੇ ਕਿਤੇ ਨਾ ਕਿਤੇ ਦੂਸਰੀ ਗਲਤ ਐਂਗਲ ਨੂੰ ਚਲੀ ਜਾਂਦੀ ਆ। ਸੋ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ, ਕਿਉਂਕਿ ਕਲਯੁਗ ਹੈ, ਅਕਸਰ ਆਪਾਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ ਤੇ ਕਲਯੁਗ ਦਾ ਜ਼ੋਰ ਵੀ ਹੁੰਦਾ ਕਿ ਆਪਾਂ ਰਾਹ ਤੋਂ ਭਟਕੀਏ, ਆਪਾਂ ਗਲਤ ਰਸਤੇ ਤੇ ਆਈਏ, ਸਹੀ ਰਾਹ ਨੂੰ ਛੱਡੀਏ, ਗੁਰੂ ਨਾਲੋਂ ਟੁੱਟੀਏ, ਹਉਮੈ ਹੰਕਾਰ ਦੇ ਵਿੱਚ ਆਪਾਂ ਆਈਏ, ਇਹੀ ਤਾਂ ਕਲਯੁਗ ਦਾ ਜ਼ੋਰ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।